ਸਤਿ ਸ਼੍ਰੀ ਅਕਾਲ ਜੀ। ਸ਼ੇਅਰ ਪੜ੍ਹ ਰਹੇ ਹਾਂ ਚਿੜੀਆਂ ਦਾ ਜੋੜਾ। ਤੂੰ ਮਿਲ ਜੇ ਜੇ ਕਿਧਰੇ, ਤੈਨੂੰ ਗੱਲ ਮੈਂ ਦੱਸਾਂ, ਬੜੀ ਵਜ੍ਹਾ ਮਿਲੀ ਏ ਸੋਹਣੀ ਗਮ ਵਿੱਚ ਵੀ ਹੱਸਾਂ। ਗੁੰਝਲਦਾਰ ਹੋ ਗਿਆ ਮੈਂ ਬਣ ਕੇ ਵੀ ਔੜਾਂ, ਸਾਡੇ ਨਿੰਮ 'ਤੇ ਰਹਿੰਦਾ ਏ ਚਿੜੀਆਂ ਦਾ ਜੋੜਾ, ਮੈਨੂੰ ਆਪਣੇ ਵਰਗਾ ਲੱਗਦਾ ਏ ਥੋੜ੍ਹਾ ਥੋੜ੍ਹਾ। ਕੋਲ ਬਹਿ ਕੇ ਦੋਵੇਂ ਇਹ ਬੜਾ ਦੁੱਖ ਸੁੱਖ ਕਰਦੇ, ਬਸ ਪਿਆਰ ਹੀ ਕਰਦੇ ਨਾ ਦੇਖੇ ਲੜਦੇ। ਬੋਲੀ ਸ਼ਹਿਦ ਜਿਹੀ ਮਿੱਠੀ ਏ ਨਾ ਬੋਲਣ ਕੌੜਾ, ਸਾਡੇ ਨਿੰਮ 'ਤੇ ਰਹਿੰਦਾ ਏ ਚਿੜੀਆਂ ਦਾ ਜੋੜਾ, ਮੈਨੂੰ ਆਪਣੇ ਜਿਹਾ ਲੱਗਦਾ ਏ ਥੋੜ੍ਹਾ ਥੋੜ੍ਹਾ। ਤੇਰੇ ਸੂਟਾਂ ਵਾਂਗ ਨੇ ਖੰਭ ਰੰਗ ਬਰੰਗੇ, ਜਦੋਂ ਸੂਰਜ ਛੂੰਹਦੇ ਇਹ ਬੜੇ ਲੱਗਦੇ ਚੰਗੇ। ਚੋਗਾ ਇਕੱਠੇ ਚੁਗਦੇ ਨੇ ਸੀਨਾ ਕਰਕੇ ਚੌੜਾ, ਸਾਡੇ ਨਿੰਮ 'ਤੇ ਰਹਿੰਦਾ ਏ ਚਿੜੀਆਂ ਦਾ ਜੋੜਾ, ਮੈਨੂੰ ਆਪਣੇ ਜਿਹਾ ਲੱਗਦਾ ਏ ਥੋੜ੍ਹਾ ਥੋੜ੍ਹਾ। ਉਡਾਰੀ ਲਾ ਕੇ ਅੰਬਰਾਂ 'ਤੇ ਸ਼ਾਮੀਂ ਘਰ ਜਦੋਂ ਆਉਂਦੇ, ਤੂੰ ਵੀ ਮੁੜ ਆਵੇਂ ਐਵੇਂ ਜਜ਼ਬਾਤ ਨੇ ਚਾਹੁੰਦੇ। ਤੇਰੀ ਕਮੀ ਬੜੀ ਖੁੱਲ੍ਹਦੀ ਏ ਨਾ ਕੋਈ ਨਾ ਹੋਰ ਕੋਈ ਤੋੜਾ, ਸਾਡੇ ਨਿੰਮ 'ਤੇ ਰਹਿੰਦਾ ਏ ਚਿੜੀਆਂ ਦਾ ਜੋੜਾ, ਮੈਨੂੰ ਆਪਣੇ ਜਿਹਾ ਲੱਗਦਾ ਏ ਥੋੜ੍ਹਾ ਥੋੜ੍ਹਾ। ਤੇਰੀ ਯਾਦ ਦਿਵਾਉਂਦੀ ਏ ਇਹਨਾਂ ਦੀ ਜੋੜੀ, ਤਾਂ ਹੀ ਸਹਿਣੇ ਵਾਲੇ ਨੂੰ ਇਹ ਗਜ਼ਲ ਔੜੀ। ਜੱਸ ਖੁਸ਼ ਹੋ ਜਾਂਦਾ ਨਾ ਕਰਦਾ ਝੋਰਾ, ਸਾਡੇ ਨਿੰਮ 'ਤੇ ਰਹਿੰਦਾ ਏ ਚਿੜੀਆਂ ਦਾ ਜੋੜਾ, ਮੈਨੂੰ ਆਪਣੇ ਜਿਹਾ ਲੱਗਦਾ ਏ ਥੋੜ੍ਹਾ ਥੋੜ੍ਹਾ। ਜੇ ਤੁਹਾਨੂੰ ਸ਼ੇਅਰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। Thank you so much.